ਪੰਜਾਬ ਦੀਆਂ ਚਾਰ ਜਿਮਨੀ ਚੋਣਾਂ ਨੂੰ ਲੈ ਕੇ Congress ਦੀ ਸੂਬਾ ਕਾਰਜਕਾਰਨੀ ਦੀ ਅੱਜ ਮੀਟਿੰਗ ਹੋਣੀ। ਉਸ ਮੀਟਿੰਗ ਦੇ ਵਿੱਚ ਚੋਣਾਂ ਲਈ ਨਵੀਂ ਰਣਨੀਤੀ ਬਣਾਈ ਗਈ ਹੈ। ਚਾਰ ਵਿਧਾਨ ਸਭਾ ਚੋਣਾਂ, ਨਗਰ ਨਿਗਮ ਚੋਣਾਂ, ਪੰਚਾਇਤੀ ਚੋਣਾਂ ਨੂੰ ਲੈ ਕੇ Congress ਪਾਰਟੀ ਵੱਲੋਂ ਵੱਡੇ ਦਾਅਵੇ ਕੀਤੇ ਗਏ ਨੇ। ਕਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਚੋਣਾਂ ਲੜਨੀਆਂ ਨੇ ਔਰ ਕਿਸ ਤਰ੍ਹਾਂ ਚੋਣਾਂ ਜਿੱਤਣੀਆਂ ਨੇ, ਸੋ ਨਵੀਂ ਰਣਨੀਤੀ ਬਣਾਈ ਗਈ ਹੈ। Congress ਪੰਜਾਬ ਪ੍ਰਧਾਨ Raja warring ਤੇ ਹੋਰ ਸੀਨੀਅਰ ਆਗੂ ਉਸ ਬੈਠਕ ਦੇ ਵਿੱਚ ਕਿਹੜੀ ਨਵੀਂ ਰਣਨੀਤੀ ਬਣਾਈ ਹੈ, ਸੋ ਤੁਹਾਡੇ ਨਾਲ ਉਸ ਰਣਨੀਤੀ ਬਾਰੇ ਗੱਲ ਕਰਾਂਗੇ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। Congress ਦੇ ਸੰਸਦ ਮੈਂਬਰ ਲੁਧਿਆਣਾ ਤੋਂ ਤੇ ਪੰਜਾਬ Congress ਦੇ ਪ੍ਰਧਾਨ ਅਮਰਿੰਦਰ ਸਿੰਘ Raja warring ਦੀ ਅਗਵਾਈ ਹੇਠ ਰਾਸ਼ਟਰੀ ਯੂਥ ਪ੍ਰਧਾਨ ਕ੍ਰਿਸ਼ਨ ਅਲਾਵਰੂ ਅਤੇ ਯੂਥ Congress ਦੇ ਪ੍ਰਧਾਨ ਮੋਹਿਤ ਮਹਿੰਦਰਾ ਅੱਜ ਲੁਧਿਆਣਾ ਵਿਖੇ ਪਹੁੰਚੇ। ਸਾਰੇ ਕਾਂਗਰਸੀ ਵਰਕਰਾਂ ਨਾਲ ਮੁਲਾਕਾਤ ਹੋਈ ਔਰ ਇੱਕ ਮੀਟਿੰਗ ਕੀਤੀ ਗਈ। ਉਸ ਮੀਟਿੰਗ ਦੇ ਵਿੱਚ ਪੰਜਾਬ ਦੀਆਂ ਚਾਰ ਜਿਮਨੀ ਚੋਣਾਂ, ਨਗਰ ਨਿਗਮ ਚੋਣਾਂ, ਪੰਚਾਇਤੀ ਚੋਣਾਂ ਨੂੰ ਲੈ ਕੇ ਜੋ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਸੋ Congress ਦੇ ਕਾਰਜਕਾਰਨੀ ਪ੍ਰਧਾਨ ਨੇ ਦੱਸਿਆ ਕਿ ਜੋ ਪੰਜਾਬ ਦੀਆਂ ਜਿਮਨੀ ਚੋਣਾਂ ਆ ਰਹੀਆਂ ਨੇ, ਉਹਨਾਂ ਜਿਮਨੀ ਚੋਣਾਂ ਨੂੰ ਜਿੱਤਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾਵੇਗੀ। ਜੋ ਆਮ ਆਦਮੀ ਸਰਕਾਰ ਵੱਲੋਂ ਵੱਡੇ ਵੱਡੇ ਝੂਠ ਬੋਲੇ ਜਾ ਰਹੇ ਨੇ, ਉਹ ਝੂਠ ਦੀ ਪੋਲ ਖੋਲ੍ਹੀ ਜਾਵੇਗੀ। ਸੋ ਪ੍ਰਧਾਨ ਜੀ ਨੇ ਕਿਹਾ ਕਿ ਅੱਜ ਪੰਜਾਬ ਦੇ ਸਿਰ ਜਿਹੜਾ ਕਰਜ਼ੇ ਦੀ ਪੰਡ ਚੱਕ ਕੇ ਜੋ ਪੰਜਾਬ ਨੂੰ ਡੋਬਿਆ ਜਾ ਰਿਹਾ ਹੈ, ਸੋ ਇਹ ਸਾਰੇ ਲੋਕਾਂ ਦੇ ਵਿੱਚ ਮੁੱਦੇ ਲੈ ਕੇ ਜਾਵਾਂਗੇ। ਪੰਜਾਬ ਦੇ ਵਿੱਚ Congress ਦੀ ਸਰਕਾਰ ਦੇ ਵੇਲੇ ਜੋ ਕਿ ਅੱਜ ਘੱਟੋ ਘੱਟ 2.5 ਸਾਲ ਹੋ ਗਏ ਨੇ, 2.5 ਸਾਲ ਦੇ ਵਿੱਚ ਇੱਕ ਵੀ ਇੱਟ ਨਹੀਂ ਲੱਗੀ, ਲੇਕਿਨ ਜਦੋਂ Congress ਸਰਕਾਰ ਸੀ ਤਾਂ ਅਥਾਹ ਵਿਕਾਸ ਚੱਲ ਰਿਹਾ ਸੀ ਸਾਰੇ ਪਾਸੇ, ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜੋ ਨਵੀਆਂ ਪਾਰਕਾਂ ਬਣ ਰਹੀਆਂ ਸੀ, ਸੁੰਦਰੀਕਰਨ ਵਿੱਚ ਬਦਲਿਆ ਜਾ ਰਿਹਾ ਸੀ। ਸੜਕਾਂ ਦੇ ਉੱਪਰ ਜੋ ਜਾਲ ਵਿਛ ਰਹੇ ਸੀ ਪੰਜਾਬ ਦੇ ਵਿੱਚ, ਉਹ ਵੀ ਅੱਜ ਕਿਤੇ ਨਾ ਕਿਤੇ ਸੈਂਟਰ ਸਰਕਾਰ ਵੱਲੋਂ ਜੋ ਸੜਕਾਂ ਬਣਾਈਆਂ ਜਾਂਦੀਆਂ ਨੇ, ਉਹ ਬਿਲਕੁਲ ਬੰਦ ਹੋ ਚੁੱਕੀਆਂ ਨੇ ਔਰ ਮੁੱਖ ਮੰਤਰੀ ਦੀ ਹਉਮੈ ਦੇ ਕਾਰਨ ਅੱਜ ਜਿਹੜਾ ਕਿ ਜਿਹੜੇ ਕੇਂਦਰ ਸਰਕਾਰ ਵੱਲੋਂ ਪ੍ਰੋਜੈਕਟ ਨੇ, ਉਹ ਬੰਦ ਕੀਤੇ ਗਏ ਨੇ। ਸੋ ਪੰਜਾਬ ਦੇ ਲੋਕਾਂ ਦੇ ਵਿੱਚ ਜਾ ਕੇ ਚਾਰ ਜਿਮਨੀ ਚੋਣਾਂ, ਨਗਰ ਨਿਗਮ ਚੋਣਾਂ ਤੇ ਪੰਚਾਇਤੀ ਚੋਣਾਂ ਨੂੰ ਪਹਿਲਾਂ ਜਿਹੜੇ ਕਿ ਮੀਟਿੰਗਾਂ ਕੀਤੀਆਂ ਜਾਣਗੀਆਂ, ਰੈਲੀਆਂ ਕੀਤੀਆਂ ਜਾਣਗੀਆਂ ਔਰ ਹਲਕਿਆਂ ਦੇ ਵਿੱਚ ਜਿੱਥੇ ਜਿਮਨੀ ਚੋਣਾਂ ਹੋਣੀਆਂ ਨੇ, ਉਹਨਾਂ ਲੋਕਾਂ ਨੂੰ ਜਾ ਕੇ Congress ਪਾਰਟੀ ਦੇ ਹੱਕ ਵਿੱਚ ਭੁਗਤਣ ਲਈ ਕਿਹਾ ਜਾਏਗਾ। ਜੇਕਰ ਵਿਰੋਧੀ ਧਿਰ ਦੇ ਵਿੱਚ Congress ਦਾ ਹੱਥ ਮਜ਼ਬੂਤ ਹੋਵੇਗਾ ਤਾਂ ਪੰਜਾਬ ਵਿੱਚ ਜਿਹੜੇ ਵਿਕਾਸ ਕਾਰਜ ਨੇ, ਉਹ ਚੱਲ ਸਕਣਗੇ। ਜੇਕਰ ਵਿਰੋਧੀ ਧਿਰ ਜਿਹੜੀ ਹੈ ਉਹ ਨਹੀਂ ਹੋਵੇਗੀ ਤਾਂ ਫਿਰ ਇਹ ਮਨ ਮਰਜ਼ੀ ਕਰਨਗੇ ਔਰ ਮਨ ਮਰਜ਼ੀ ਕਰਕੇ ਪੰਜਾਬ ਸਿਰ ਕਰਜ਼ਾ ਚੜ੍ਹਾਈ ਜਾਣਗੇ। ਸੋ Raja warring ਨੇ ਜਿਹੜੀ ਨਵੀਂ ਰਣਨੀਤੀ ਬਣਾਉਣ ਵਾਸਤੇ ਸਾਰੇ ਵਰਕਰਾਂ ਨਾਲ ਮੀਟਿੰਗ ਕੀਤੀ ਹੈ ਔਰ ਚਾਰ ਜਿਮਨੀ ਚੋਣਾਂ ਜਿਹੜੀਆਂ ਜਿੱਤਣ ਲਈ ਉਹਨਾਂ ਨੇ ਨਵੀਂ ਰਣਨੀਤੀ ਬਣਾਈ ਹੈ। ਉਹਨਾਂ ਨੇ ਉਮੀਦਵਾਰਾਂ ਦੀ ਚੋਣ ਕਰਨ ਲਈ ਵੀ ਜਿਹੜਾ ਕਿ ਬਹੁਤ ਛੇਤੀ ਆਪਣਾ ਫੈਸਲਾ ਸੁਣਾਉਣਗੇ, ਜਿਹੜੇ ਹਲਕੇ ਤੋਂ ਕਿਸ ਉਮੀਦਵਾਰ ਨੂੰ ਜਿਹੜਾ ਚੋਣ ਮੈਦਾਨ 'ਚ ਉਤਾਰਿਆ ਜਾਵੇਗਾ। ਸੋ ਉਹਨਾਂ ਨੇ ਆਪਣਾ ਅੱਜ ਕਲੀਅਰ ਜਿਹੜਾ ਸ਼ਬਦਾਂ 'ਚ ਕਿਹਾ ਕਿ ਜਿਹੜਾ ਉਮੀਦਵਾਰ ਜ਼ਮੀਨੀ ਪੱਧਰ ਤੇ ਆਮ ਲੋਕਾਂ ਨਾਲ ਜੁੜਿਆ ਹੋਵੇਗਾ ਔਰ Congress ਪਾਰਟੀ ਲਈ ਇੱਕ ਵਰਕਰ ਦੀ ਤਰ੍ਹਾਂ ਕੰਮ ਕਰਦਾ ਹੋਵੇਗਾ। ਕੋਈ ਬਾਹਰੋਂ ਆਏ ਉਮੀਦਵਾਰ ਨੂੰ ਟਿਕਟ ਨਹੀਂ ਦਿਆਂਗੇ। ਅਸੀਂ ਆਪਣਾ ਜਿਹੜਾ ਸ਼ੁਰੂ ਤੋਂ ਕਾਂਗਰਸੀ ਵਰਕਰ ਹੈ ਔਰ ਲੋਕਾਂ ਦੇ ਨਾਲ ਜੁੜਿਆ ਹੋਇਆ ਹੈ, ਉਸ ਨੂੰ ਜੇ ਟਿਕਟ ਦੇਣ ਤੇ ਪਹਿਲ ਕੀਤੀ ਜਾਵੇਗੀ। ਸੋ Congress ਪਾਰਟੀ ਵੱਲੋਂ ਚਾਰ ਜਿਮਨੀ ਚੋਣਾਂ ਜਿੱਤਣ ਵਾਸਤੇ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਕੀਤੇ ਜਾ ਰਹੇ ਨੇ ਆਪਣੇ ਉਮੀਦਵਾਰ।